ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸਰਦੀ ਸਪੈਸ਼ਲ ਅਤੇ ਲੋਹੜੀ ਸਪੈਸ਼ਲ ਸਾਬਤ ਮਾਹਾਂ ਦੀ ਖਿਚੜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਖਿਚੜੀ ਬਣ ਕੇ ਤਿਆਰ ਹੁੰਦੀ ਆ। ਬਹੁਤੇ ਘਰਾਂ ਵਿੱਚ ਇਹ ਜਿਹੜੀ ਖਿਚੜੀ ਹੈ ਲੋਹੜੀ ਨੂੰ ਵੀ ਬਣਾਈ ਜਾਂਦੀ ਹੈ, ਠੀਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਖਿਚੜੀ ਹੈ ਬਣ ਕੇ ਤਿਆਰ ਹੁੰਦੀ ਹੈ। ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਜੀ ਇਹਨੂੰ ਬਣਾਉਣ ਦਾ। ਇੱਥੇ ਦੇਖੋ ਆਪਾਂ ਨੇ ਇੱਕ ਕੌਲੀ ਲਏ ਨੇ ਸਾਬਤ ਮਾਂਹ ਤੇ ਇੱਕ ਇੱਕ ਬਾਟੀ ਲਈ ਆ ਆਪਾਂ ਨੇ ਚੌਲ। ਸਿੰਪਲ ਚੌਲ ਨੇ ਜੀ ਇਹ ਖਿਚੜੀ ਵਾਲੇ, ਬਹੁਤ ਹੀ ਜ਼ਿਆਦਾ ਟੇਸਟੀ ਘੁਲਮੀ ਘੁਲਮੀ ਜਿਹੀ ਖਿਚੜੀ ਜਿਹੜੀ ਬਣ ਕੇ ਤਿਆਰ ਹੋਵੇਗੀ। ਸਭ ਤੋਂ ਪਹਿਲਾਂ ਆਪਾਂ ਮਾਂਹ ਹੈ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਧੋ ਲੈਂਦੇ ਆ। ਹਾਂਜੀ, ਆਪਾਂ ਡੋਂਗੇ ਦੇ ਵਿੱਚ ਪਾ ਕੇ ਮਾਂਹ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਧੋ ਲੈਣੇ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਦਾਲ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਲ ਮਲ ਕੇ ਧੋ ਲਈ ਹੈ। ਤੇ ਇੱਧਰ ਲਿਆਏ ਆ ਜੀ ਆਪਾਂ ਨੇ ਕੁੱਕਰ। ਕੁੱਕਰ ਵਿੱਚ ਪਾ ਦਾਂਗੇ ਹੁਣ ਆਪਾਂ ਦਾਲ ਤੇ ਨਾਲੇ ਆਪਾਂ ਇੱਕ ਗੜਬੀ ਪਾਣੀ ਦੀ ਪਾ ਦਾਂਗੇ। ਹਾਂਜੀ, ਇੱਧਰ ਦੇਖੋ ਆਪਾਂ ਨੇ ਕੁੱਕਰ ਰੱਖ ਲਿਆ ਜੀ ਗੈਸ ਦੇ ਉੱਤੇ ਤੇ ਢੱਕਣ ਕਰ ਦਾਂਗੇ ਬੰਦ ਤੇ ਦੋ ਜਾਂ ਤਿੰਨ ਵਿਸਲਾਂ ਇਹਨੂੰ ਲਗਵਾਵਾਂਗੇ ਚੰਗੀ ਤਰ੍ਹਾਂ ਦੇ ਨਾਲ ਜਿਹੜੇ ਮਾਂਹ ਏ ਉਹ ਫੁੱਟ ਜਾਣ, ਠੀਕ ਹੈ ਜੀ। ਤੇ ਆਪਾਂ ਦੋ ਵਿਸਲਾਂ ਲੱਗਣ ਤੋਂ ਬਾਅਦ ਪਹਿਲਾਂ ਕੁੱਕਰ ਖੋਲ ਕੇ ਚੈੱਕ ਕਰ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਤੇ ਇੱਧਰ ਜਿਹੜੇ ਆਪਣੇ ਕੋਲੇ ਚਾਵਲ ਨੇ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਇਹਨੇ ਪਾਣੀ ਦੇ ਵਿੱਚ ਹੀ ਭਿਉਂ ਕੇ ਰੱਖ ਦਿੰਨੇ ਆ ਥੋੜਾ ਟਾਈਮ, ਜਿੰਨੇ ਨੂੰ ਆਪਣੀਆਂ ਜਿਹੜੀਆਂ ਕੁੱਕਰ ਨੂੰ ਵਿਸਲਾਂ ਆਉਂਦੀਆਂ ਨੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਈਏ। ਹਾਂਜੀ, ਇੱਥੇ ਦੇਖੋ ਆਪਾਂ ਨੇ ਚਾਵਲ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਇੰਨੇ ਪਾਣੀ ਦੇ ਵਿੱਚ ਰੱਖ ਦਿੱਤੇ ਆ। ਹਾਂਜੀ, ਜਿੰਨੇ ਨੂੰ ਉਧਰ ਆਪਣੀ ਦਾਲ ਪੱਕਦੀ ਹੈ ਉਹਨੇ ਨੂੰ ਆਪਾਂ ਇੱਕ ਪਤੀਲੀ ਲਈ ਹੈ ਜੀ। ਇਹਦੇ ਵਿੱਚ ਆਪਾਂ ਦੋ ਢਾਈ ਗੜਬੀਆਂ ਜਿਹੜੀਆਂ ਪਾਣੀ ਦੀਆਂ ਪਾ ਕੇ, ਇਹ ਲੋ ਜੀ, ਆਪਾਂ ਚ ਢਾਈ ਗੜਬੀਆਂ ਪਾਣੀ ਦੀਆਂ ਪਾ ਕੇ ਇਹਨੇ ਪਾਣੀ ਹੈ ਜਿਹੜਾ ਉਬਲਣ ਦੇ ਲਈ ਦੂਜੇ ਗੈਸ ਤੇ ਰੱਖ ਦਿੰਨੇ ਆ, ਕਿਉਂਕਿ ਜਦੋਂ ਮਾਂਹ ਫੁੱਟ ਜਾਣਗੇ ਨਾ ਉਦੋਂ ਆਪਾਂ ਜਿਹੜਾ ਉਬਲਿਆ ਹੋਇਆ ਪਾਣੀ ਹੈ ਫਿਰ ਚੌਲਾਂ ਦੇ ਨਾਲ ਪਾਵਾਂਗੇ, ਕਿਉਂਕਿ ਖਿਚੜੀ ਖਿਚੜੀ ਦੇ ਵਿੱਚ ਜਿਹੜਾ ਪਾਣੀ ਹੈ ਖੁੱਲਾ ਪੈਂਦਾ ਹੈ ਜੀ। ਇਸ ਕਰਕੇ ਇੰਨੇ ਆਪਾਂ ਪਾਣੀ ਦੂਜੇ ਬਰਨਰ ਦੇ ਉੱਤੇ ਉਬਲਣ ਦੇ ਲਈ ਰੱਖ ਦਿੰਨੇ ਆ। ਹਾਂਜੀ, ਇੱਥੇ ਦੇਖੋ ਦੋ ਵਿਸਲਾਂ ਵੱਜ ਚੁੱਕੀਆਂ ਨੇ ਤੇ ਆਪਾਂ ਗੈਸ ਕਰ ਦਿੰਨੇ ਆ ਬੰਦ ਤੇ ਜਦੋਂ ਭਾਫ ਨਿਕਲ ਜੂਗੀ ਉਦੋਂ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਦਾਲ ਚੈੱਕ ਕਰ ਲਾਂਗੇ। ਤੇ ਇੱਧਰ ਦੇਖੋ ਜੀ, ਪਾਣੀ ਵੀ ਆਪਾਂ ਨੇ ਘੱਟ ਸੇਕ ਦੇ ਉੱਤੇ ਚੰਗੀ ਤਰ੍ਹਾਂ ਰਿੱਝਣ ਦੇ ਲਈ ਰੱਖਿਆ ਹੋਇਆ ਏ। ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਹੀ ਇਹਨੇ ਰਿੱਝੀ ਜਾਣ ਦਿੰਨੇ ਆ। ਹਾਂਜੀ, ਇੱਥੇ ਦੇਖੋ ਭਾਫ ਵੀ ਨਿਕਲ ਚੁੱਕੀ ਹੈ ਤੇ ਇੱਧਰ ਪਾਣੀ ਵੀ ਚੰਗੀ ਤਰ੍ਹਾਂ ਦੇ ਨਾਲ ਉਬਲ ਚੁੱਕਿਆ ਤੇ ਆਪਾਂ ਹੁਣ ਗੈਸ ਇੱਧਰਲਾ ਵੀ ਬੰਦ ਕਰ ਦਾਂਗੇ ਪਾਣੀ ਵਾਲਾ ਤੇ ਇੱਧਰ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਦਾਲ ਚੈੱਕ ਕਰ ਲੈਨੇ ਆ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਮਾਂਹ ਨੇ ਇਹ ਚੰਗੀ ਤਰ੍ਹਾਂ ਦੇ ਨਾਲ ਫੁੱਟ ਚੁੱਕੇ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਹੋਣੇ ਚਾਹੀਦੇ ਨੇ ਇਹ। ਫਿਰ ਨਾ ਦਾਲ ਜਿਹੜੀ ਹੈ ਖਿਚੜੀ ਦੇ ਵਿੱਚ ਕੱਚੀ ਨਹੀਂ ਰਹਿੰਦੀ ਹੈਗੀ, ਇਸ ਤਰ੍ਹਾਂ ਦੀ ਹੀ ਦਾਲ ਹੋਣੀ ਚਾਹੀਦੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਰੇ ਮਾਂਹ ਚੰਗੀ ਤਰ੍ਹਾਂ ਦੇ ਨਾਲ ਫੁੱਟ ਚੁੱਕੇ ਆ। ਆਪਾਂ ਦੋ ਵਿਸਲਾਂ ਹੀ ਲਗਵਾਈਆਂ ਸੀ ਤੇ ਜਿਹੜੇ ਆਪਾਂ ਨੇ ਹੁਣ ਇਹ ਚਾਵਲ ਭਿਉਂ ਕੇ ਰੱਖੇ ਹੋਏ ਆ, ਇਹ ਜਿਹੜਾ ਪਾਣੀ ਆਪਾਂ ਕੱਢ ਦਾਂਗੇ ਤੇ ਚਾਵਲ ਆਪਾਂ ਦਾਲ 'ਚ ਪਾ ਦਾਂਗੇ।
ਹਾਂਜੀ, ਇੱਥੇ ਦੇਖੋ ਆਪਾਂ ਨੇ ਚਾਵਲ ਜਿਹੜੇ ਆ ਪਾ ਦਿੱਤੇ ਨੇ ਦਾਲ ਦੇ ਵਿੱਚ, ਤੇ ਜਿਹੜਾ ਇਹ ਪਾਣੀ ਹੈ ਇਹ ਪਾਣੀ ਆਪਾਂ ਪਾ ਲਾਂਗੇ। ਇਹ ਆਪਾਂ ਪਾਣੀ ਸਾਰਾ ਹੀ ਪਾ ਦੇਣਾ ਹੈ, ਕਿਉਂਕਿ ਦੇਖੋ ਜਿਹੜੀ ਖਿਚੜੀ ਆਪਾਂ ਖੁੱਲੀ ਰਝਾਉਣੀ ਆ, ਚੰਗੀ ਤਰ੍ਹਾਂ ਦੇ ਨਾਲ ਇਹ ਰਿੱਝੂਗੀ ਤੇ ਬਣੂਗੀ। ਤੇ ਜਿਹੜੀ ਖਿਚੜੀ ਹੈ ਇਹ ਖੁੱਲੀ ਰਝਾਉਂਗੇ ਤਾਂ ਬਹੁਤ ਵਧੀਆ ਬਣਦੀ। ਵੈਸੇ ਤੁਸੀਂ ਵਿਸਲਾਂ ਵੀ ਲਗਵਾ ਸਕਦੇ ਹੋ, ਪਰ ਜੇ ਤੁਸੀਂ ਖੁੱਲੀ ਰਝਾਉਂਗੇ ਨਾ ਤਾਂ ਬਹੁਤ ਵਧੀਆ ਬਣਦੀ ਹੈ। ਤੇ ਇੱਥੇ ਆਪਾਂ ਗੈਸ ਔਨ ਕਰ ਲਿਆ ਹੈ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਨਮਕ। ਹਾਂਜੀ, ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਇਹ ਖਿਚੜੀ ਅਸੀਂ ਥੋੜੀ ਵੱਧ ਮਾਤਰਾ ਵਿੱਚ ਬਣਾ ਰਹੇ ਹਾਂ, ਕਿਉਂਕਿ ਸਾਡੇ ਗੁਆਂਢੀਆਂ ਨੂੰ ਵੀ ਪਸੰਦ ਹੈ ਜੀ, ਅਸੀਂ ਥੋੜੀ ਥੋੜੀ ਉਹਨਾਂ ਨੂੰ ਵੀ ਦੇਵਾਂਗੇ, ਤਾਂ ਕਰਕੇ ਆਪਾਂ ਥੋੜੀ ਵੱਧ ਬਣਾ ਰਹੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਭਰ ਕੇ ਚਮਚ ਦੇਸੀ ਘਿਓ ਦਾ। ਰਿੱਝਦੀ ਖਿਚੜੀ ਦੇ ਵਿੱਚ ਜੇ ਦੇਸੀ ਘਿਓ ਪਾਇਆ ਹੋਵੇ ਤਾਂ ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੁੰਦੀ ਹੈ ਜੀ। ਹਾਂਜੀ, ਇੱਧਰ ਦੇਖੋ ਆਪਾਂ ਲਈਆਂ ਨੇ ਸਵਾਦ ਅਨੁਸਾਰ ਹਰੀਆਂ ਮਿਰਚਾਂ ਤੇ ਆਪਾਂ ਲਿਆ ਇੱਧਰ ਅਦਰਕ, ਠੀਕ ਹੈ ਜੀ। ਇਹ ਆਪਾਂ ਹੁਣ ਪੀਸ ਲਾਂਗੇ। ਇੱਧਰ ਆਪਾਂ ਮਿਕਸੀ ਦਾ ਜੱਗ ਲਿਆ ਜੀ, ਇਹਦੇ ਵਿੱਚ ਆਪਾਂ ਇੱਕ ਚਮਚ ਦੇ ਗੇੜ ਪਾ ਦਿੱਤਾ ਹੈ ਜੀਰਾ ਤੇ ਮਿਰਚਾਂ ਪਾ ਦਾਂਗੇ, ਠੀਕ ਹੈ ਜੀ, ਤੇ ਅਦਰਕ ਪਾ ਲਾਂਗੇ। ਅਦਰਕ ਆਪਾਂ ਕੱਟ ਕੇ ਪਾ ਲਾਂਗੇ। ਇਹ ਖਿਚੜੀ ਜਿਹੜੀ ਆਪਾਂ ਕੱਚੇ ਮਸਾਲੇ ਵਾਲੀ ਬਣਾਉਣੀ ਆ, ਠੀਕ ਹੈ ਜੀ। ਤੁਸੀਂ ਇਸ ਖਿਚੜੀ ਨੂੰ ਤੜਕੇ ਵਾਲੀ ਵੀ ਬਣਾ ਸਕਦੇ ਹੋ, ਪਰ ਜਿਹੜੀ ਇਹ ਖਿਚੜੀ ਆਪਾਂ ਕੱਚੇ ਮਸਾਲੇ ਵਾਲੀ ਬਣਾਉਂਦੇ ਆ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਆਪਾਂ ਇਹਨਾਂ ਹੁਣ ਚੀਜ਼ਾਂ ਨੂੰ ਸਾਰੀਆਂ ਨੂੰ ਪੀਸ ਲਾਂਗੇ, ਠੀਕ ਹੈ ਜੀ। ਇਹ ਲੋ ਜੀ, ਆਪਾਂ ਨੇ ਤਿੰਨੋਂ ਚੀਜ਼ਾਂ ਪੀਸ ਲਈਆਂ ਨੇ। ਤੁਸੀਂ ਇਹਨੂੰ ਕੁੰਡੀ 'ਚ ਵੀ ਕੁੱਟ ਸਕਦੇ ਹੋ। ਤੇ ਹੁਣ ਆਪਾਂ ਪਾ ਦਾਂਗੇ ਮਸਾਲਾ ਖਿਚੜੀ ਦੇ ਵਿੱਚ। ਇਹ ਲੋ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਾਂਗੇ ਤੇ ਇਹਨੂੰ ਆਪਾਂ ਖੁੱਲੀ ਹੀ ਪਕਾਵਾਂਗੇ। ਜੇਕਰ ਤੁਸੀਂ ਵਿਸਲ ਲਗਵਾਉਣੀ ਹੈ ਤਾਂ ਤੁਸੀਂ ਪਾਣੀ ਦੀ ਮਾਤਰਾ ਜਿਹੜੀ ਥੋੜੀ ਘੱਟ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਤਾਂ ਖੁੱਲੀ ਹੀ ਰਝਾਵਾਂਗੇ। ਇੱਥੇ ਨਾ ਹੁਣ ਆਪਾਂ ਸੇਕ ਹੈ ਜਿਹੜਾ ਮੀਡੀਅਮ ਤੇ ਰੱਖਾਂਗੇ ਤੇ ਵੀਹ ਪੱਚੀ ਮਿੰਟ ਇਹਨੂੰ ਖੁੱਲੀ ਰਿੱਝਣ ਦੇਵਾਂਗੇ। ਇਹ ਲੋ ਜੀ, ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦੇਣਾ ਹੈ, ਠੀਕ ਹੈ ਜੀ, ਤੇ ਇਹਨੂੰ ਵੀਹ ਪੱਚੀ ਮਿੰਟ ਖੁੱਲੀ ਰਿੱਝਣ ਦੇਣਾ। ਜੇ ਤੁਹਾਡੇ ਕੋਲ ਟਾਈਮ ਘੱਟ ਆ ਫਿਰ ਤੁਸੀਂ ਵਿਸਲ ਲਗਵਾ ਲਿਓ। ਤੇ ਹੁਣ ਆਪਾਂ ਤੁਹਾਨੂੰ ਵੀਹ ਪੱਚੀ ਮਿੰਟ ਬਾਅਦ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਬਿਲਕੁਲ ਘੱਟ ਸੇਕ ਦੇ ਉੱਤੇ ਖਿਚੜੀ ਨੂੰ ਪੱਕਦੇ ਹੋਏ ਪੰਦਰਾਂ ਮਿੰਟ ਹੋ ਚੁੱਕੇ ਆ। ਇਹ ਤੁਸੀਂ ਦੇਖ ਸਕਦੇ ਹੋ ਖਿਚੜੀ ਜਿਹੜੀ ਆਪਣੀ ਬਣ ਕੇ ਤਿਆਰ ਤਾਂ ਹੋ ਚੁੱਕੀ ਹੈ, ਬਸ ਇਹ ਰਲੀ ਨਹੀਂ ਹੈਗੀ, ਠੀਕ ਹੈ ਜੀ। ਤੇ ਦਸ ਕੁ ਮਿੰਟ ਆਪਾਂ ਨੇ ਇਦਾਂ ਹੀ ਘੱਟ ਸੇਕ ਦੇ ਉੱਤੇ ਇਹਨੂੰ ਹੋਰ ਪਕਾਉਣਾ ਹੈ, ਤਾਂ ਜੋ ਜਿਹੜੀ ਖਿਚੜੀ ਹੈ ਆਪਣੀ ਚੰਗੀ ਤਰ੍ਹਾਂ ਦੇ ਨਾਲ ਰਲ ਜਾਵੇ। ਤੁਸੀਂ ਦੇਖ ਸਕਦੇ ਹੋ ਬਣ ਤਾਂ ਚੁੱਕੀ ਹੈ ਬਟ ਹਜੇ ਰਲੀ ਨਹੀਂ ਹੈਗੀ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਰਲਾਉਣਾ ਹੈ ਆਪਾਂ ਨੇ ਤੇ ਆਪਾਂ ਦਸ ਕੁ ਮਿੰਟ ਇਹਨੂੰ ਹੋਰ, ਉਹੀ ਵੀਹ ਪੱਚੀ ਮਿੰਟ ਦਾ ਜਿਹੜਾ ਆਈਡੀਆ ਹੁੰਦਾ ਹੈ ਜੀ ਇਹਨੂੰ ਬਣਨ ਦਾ, ਠੀਕ ਹੈ ਜੀ, ਇੰਨਾ ਕੁ ਟਾਈਮ ਲੱਗਦਾ ਹੈ। ਅੱਗੇ ਅਸੀਂ ਬਣਾਉਂਦੇ ਅਕਸਰ ਮੇਰੇ ਘਰੇ ਸਰਦੀਆਂ ਵਿੱਚ ਇਹੀ ਖਿਚੜੀ ਬਣਦੀ ਹੈ ਜੀ। ਤੇ ਆਪਾਂ ਦਸ ਕੁ ਮਿੰਟ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ, ਇੱਥੇ ਦੇਖੋ ਦਸ ਕੁ ਮਿੰਟ ਹੋਰ ਹੋ ਚੁੱਕੇ ਹੈ। ਇਹ ਤੁਸੀਂ ਦੇਖ ਸਕਦੇ ਹੋ ਖਿਚੜੀ ਆਪਣੀ ਰਲ ਕੇ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੋ ਚੁੱਕੀ ਹੈ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਹਦੇ ਵਿੱਚ ਹੁਣ ਪਾ ਦਾਂਗੇ ਆਪਾਂ ਹਰਾ ਧਨੀਆ, ਆਪਾਂ ਧੋ ਕੇ ਰੱਖ ਦਿੱਤਾ ਸੀਗਾ। ਖੂਬ ਸਾਰਾ ਪਾਵਾਂਗੇ ਕਿਉਂਕਿ ਜਿਹੜਾ ਖਿਚੜੀ ਦਾ ਸਵਾਦ ਹੈ ਉਹ ਹਰੇ ਧਨੀਏ ਬਿਨਾਂ ਅਧੂਰਾ ਹੈ ਜੀ। ਤੇ ਆਪਾਂ ਧਨੀਆ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਦੇਖੋ ਚਾਵਲ ਖਿਲੇ ਖਿਲੇ ਵਧੀਆ ਲੱਗਦੇ ਨੇ ਤੇ ਖਿਚੜੀ ਜਿਹੜੀ ਹੈ ਘੁਲਮੀ ਵਧੀਆ ਲੱਗਦੀ ਹੈ। ਤੇ ਕਿਹਦੇ ਕਿਹਦੇ ਘਰਾਂ ਜਿਹੜੀ ਇਹ ਖਿਚੜੀ ਲੋਹੜੀ ਤੋਂ ਦੂਸਰੇ ਦਿਨ ਮਤਲਬ ਬਣਾਈ ਜਾਂਦੀ ਹੈ, ਜ਼ਰੂਰ ਦੱਸਣਾ ਜੀ। ਬਹੁਤ ਵਧੀਆ ਹੈਲਦੀ ਜਿਹੜੀ ਆਪਣੀ ਖਿਚੜੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਖਿਚੜੀ ਨੂੰ ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਹੋ, ਬਟ ਆਪਾਂ ਠੰਡ ਬਹੁਤ ਜ਼ਿਆਦਾ ਹੈ, ਬੱਚਿਆਂ ਨੂੰ ਦੇਸੀ ਘਿਓ ਦੇ ਨਾਲ ਦੇਵਾਂਗੇ। ਦੇਸੀ ਘਿਓ ਵਿੱਚ ਪਾ ਕੇ ਆਪਾਂ ਖਾਣ ਦੇ ਲਈ ਦੇਵਾਂਗੇ। ਬਹੁਤ ਜ਼ਿਆਦਾ ਹੈਲਦੀ ਟੇਸਟੀ ਖਿਚੜੀ ਬਣ ਕੇ ਤਿਆਰ ਆ। ਜਾਓ ਜੀ, ਤੁਸੀਂ ਵੀ ਠੰਡ ਵਿੱਚ ਕਰੋ ਗਰਮਾ ਗਰਮ ਖਿਚੜੀ ਇੰਜੋਏ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।